ਬਈ ਰੁਕੋ ਰੁਕੋ, ਸਕਿਪ ਨਾ ਕਰ ਦਈਓ। ਆ ਵੀਡੀਓ ਦੇ ਵਿੱਚ ਖੂਨਦਾਨ ਦੇ ਨਾਮ ਤੇ ਇਹ ਲੀਡਰ ਮਜ਼ਾਕ ਬਣਾਈ ਬੈਠੇ ਨੇ। ਜੀ ਹਾਂ, ਖੂਨਦਾਨ ਦਾ ਪ੍ਰੋਸੈਸ ਤਾਂ ਤੁਸੀਂ ਵੀ ਜਾਣਦੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਪ੍ਰਕਿਰਿਆ ਤੋਂ ਬਾਅਦ ਸਰੀਰ ਦੇ ਵਿੱਚੋਂ ਖੂਨਦਾਨ ਕੀਤਾ ਜਾਂਦਾ ਹੈ। ਪਰ ਇਸ ਲੀਡਰ ਸਹਿਬਾਨ ਨੂੰ ਦੇਖ ਲਓ, ਜਿਹੜੇ ਭਾਰਤੀ ਜਨਤਾ ਯੁਵਾ ਮੋਰਚਾ ਦੇ ਮੇਅਰ ਦੱਸੇ ਜਾਂਦੇ ਨੇ ਯੂਪੀ ਦੇ ਮੁਰਾਦਾਬਾਦ ਤੋਂ, ਪਰ ਹਰਕਤ ਦੇਖ ਕੇ ਤੁਸੀਂ ਵੀ ਟਿੱਪਣੀ ਕਰਨ ਤੋਂ ਪਿੱਛੇ ਨਹੀਂ ਹਟੋਗੇ। ਜੀ ਹਾਂ, ਵਿਨੋਦ ਅਗਰਵਾਲ ਨੇ BJP ਦੇ ਮੇਅਰ, ਪਰ ਕੰਮ ਇਹ ਅਨੋਖਾ ਕਰਦੇ ਨੇ। ਪੀਐਮ ਮੋਦੀ ਦੇ ਜਨਮ ਦਿਨ ਤੇ ਖੂਨਦਾਨ ਕਰਨ ਦਾ ਫੈਸਲਾ ਲੈਂਦੇ ਨੇ ਤੇ ਉਸ ਦੇ ਲਈ ਫੋਟੋਬਾਜੀ ਵੀ ਪੂਰੀ ਖਿਚਵਾ ਲੈਂਦੇ ਨੇ, ਪੂਰੇ ਐਲਬਮ ਬਣਵਾ ਲੈਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਹਸਪਤਾਲ ਦੇ ਵਿੱਚ ਕੀ- ਗਏ, ਇਹਨਾਂ ਨੇ ਖੂਨਦਾਨ ਕੀਤਾ, ਇਹਨਾਂ ਨੂੰ ਸਨਮਾਨ ਮਿਲਿਆ। ਉਹ ਵੀਡੀਓ ਪੋਸਟਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ ਨੇ, ਪਰ ਅਸਲ ਸੱਚਾਈ ਹੁਣ ਜਾ ਕੇ ਪਤਾ ਲੱਗਦੀ ਹੈ ਕਿ ਕਿਵੇਂ ਹਸਪਤਾਲ ਦੇ ਵਿੱਚ ਖੂਨਦਾਨ ਦੇ ਨਾਮ ਤੇ ਤਾਂ ਮਜ਼ਾਕ ਕਰ ਆਏ, ਇਹ ਤਾਂ ਉੱਥੇ ਕੈਮਰਾ ਐਕਸ਼ਨ ਹੋ ਗਿਆ, ਇਹ ਸਭ ਕਰਕੇ ਆਏ। ਜੀ ਹਾਂ, ਦਰਅਸਲ ਇਹ ਮੇਅਰ ਜਿਹੜੇ ਵਿਨੋਦ ਅਗਰਵਾਲ ਨੇ ਹਸਪਤਾਲ ਦੇ ਵਿੱਚ ਜਾਂਦੇ ਨੇ, ਡਾਕਟਰ ਇੰਜੈਕਸ਼ਨ ਲੈ ਕੇ ਖੜਾ ਹੋ ਜਾਂਦਾ ਹੈ ਤੇ ਇਹਨਾਂ ਦੇ ਸੂਈ ਲਗਾਨ ਹੀ ਵਾਲੇ ਹੁੰਦੇ ਨੇ ਕਿ ਉੱਠ ਕੇ ਬੈਠ ਜਾਂਦੇ ਨੇ, ਕਹਿੰਦੇ ਨੇ ਕਿ ਮੇਰਾ ਤਾਂ ਰਕਤਦਾਨ ਹੋ ਗਿਆ, ਮੈਂ ਤਾਂ ਬਸ ਫੋਟੋ ਖਿਚਵਾਉਣੀ ਸੀ। ਸੋ ਪੀਐਮ ਨਰਿੰਦਰ ਮੋਦੀ ਦੇ ਜਨਮ ਦਿਨ ਤੇ ਅਨੋਖਾ ਤੋਹਫਾ ਦੇ ਰਹੇ ਨੇ ਮੇਅਰ ਵਿਨੋਦ ਅਗਰਵਾਲ। ਇਹਨਾਂ ਦੇ ਕੀਤੇ ਹੋਏ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਲਹਾਲ ਦੇਖੋ ਪੂਰੀ ਵੀਡੀਓ।